Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਤੁਸੀਂ NTA-UGC NET exam ਦੇ ਨਾਲ ਰਿਲੇਟਡ ਕੋਈ ਵੀ ਕੁਐਸਚਨ ਪੁੱਟ ਕਰਨਾ ਹੋਵੇ ਜਾਂ ਕੋਈ ਵੀ ਟੌਪਿਕ ਸਮਝਣਾ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜਾਂ ਫਿਰ ਤੁਸੀਂ Telegram ਦੇ ਉੱਤੇ ਮੈਨੂੰ ਇੱਕ ਮੈਸੇਜ ਕਰਕੇ ਕਹਿ ਸਕਦੇ ਹੋ। ਮੈਂ ਟੌਪਿਕ ਜ਼ਰੂਰ ਤੁਹਾਡੇ ਧਿਆਨ ਦੇ ਵਿੱਚ ਲੈ ਕੇ ਆਵਾਂਗੀ ਤੇ ਇੱਥੇ ਜ਼ਰੂਰ ਉਹ ਡਿਸਕਸ ਕਰਾਂਗੇ ਟੌਪਿਕ। ਇਸ ਤੋਂ ਇਲਾਵਾ ਇੱਕ ਵੀਡੀਓ ਮੈਂ ਪਹਿਲਾਂ ਅਪਲੋਡ ਕੀਤੀ ਸੀ ਕੱਲ ਪਰਸੋਂ, ਜਿਸ ਦੇ ਵਿੱਚ ਮੈਂ ਜੇਕਰ ਤੁਸੀਂ ਆਪਣਾ ਹੁਣ ਜਿਨ੍ਹਾਂ ਜਿਨ੍ਹਾਂ ਨੇ ਸਟੂਡੈਂਟ ਜਿਹੜੇ ਨਿਊ ਆਏ ਨੇ, ਉਹਨਾਂ ਨੇ ਪੇਪਰ ਦੇਣਾ ਹੈ, ਫਾਰਮ ਵਗੈਰਾ ਫਿਲ ਕਰਨਾ ਹੈ, ਉਸ ਦੇ ਨਾਲ ਕਾਫੀ ਸਾਰੇ ਕੁਐਸਚਨ ਹੁੰਦੇ ਨੇ, ਕੋਈ ਫਾਈਨਲ ਈਅਰ ਦੇ ਵਿੱਚ ਹੈ ਜਾਂ ਨਹੀਂ ਹੈਗਾ, ਉਹ ਕਿਸ ਤਰੀਕੇ ਦੇ ਨਾਲ ਪੇਪਰ ਦੇਵੇਗਾ ਜਾਂ ਫਿਰ ਕੀ ਰਿਸਟ੍ਰਿਕਸ਼ਨਸ ਹੈ, ਕੀ ਕੁਛ ਹੈ, ਕਿਸ ਤਰ੍ਹਾਂ ਦੇਣਾ ਹੈ। ਸੋ ਇਹ ਜਿੰਨਾ ਵੀ ਹੈ ਉਹ ਮੈਂ ਉਸ ਵੀਡੀਓ ਦੇ ਵਿੱਚ ਡਿਸਕਸ ਕੀਤਾ ਹੋਇਆ ਹੈ। ਜਾ ਕੇ ਤੁਸੀਂ ਉਹ ਵੀਡੀਓ ਜਿਹੜੀ ਹੈ ਦੇਖ ਸਕਦੇ ਹੋ, ਜਿੰਨੇ ਵੀ ਤੁਹਾਡੇ ਡਾਊਟ ਹੈ ਕਲੀਅਰ ਹੋ ਜਾਣਗੇ। ਅਗਰ ਅਜੇ ਵੀ ਕੁਝ ਤੁਹਾਨੂੰ ਰਹਿੰਦਾ ਹੈ, ਉਹ ਵੀ ਤੁਸੀਂ ਉੱਥੇ ਹੀ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ, ਕਮੈਂਟ ਕਰਕੇ ਮੈਂ ਤੁਹਾਨੂੰ ਜ਼ਰੂਰ ਜਿਹੜਾ ਹੈਗਾ ਜਵਾਬ ਦੇਵਾਂਗੀ। ਸੋ ਅੱਜ ਜਿਹੜਾ ਟੌਪਿਕ ਹੈ, ਪਿੱਛੇ ਅਸੀਂ ਪੜ੍ਹ ਲਿਆ ਸੀ ਪੰਜਾਬ ਦੇ ਇਤਿਹਾਸ ਦੇ ਬਾਰੇ ਤੇ ਪੰਜਾਬ ਦਾ ਨਾਮ ਕਿਵੇਂ ਪਿਆ ਸੀ ਉਸ ਦੇ ਬਾਰੇ। ਤੇ ਜਦੋਂ ਪੰਜਾਬ ਦੀ ਗੱਲ ਕੀਤੀ ਜਾਂਦੀ ਹੈ ਤੇ ਇਸ ਦੀ ਜਿਹੜੇ ਭੂਗੋਲਿਕ ਰੂਪ ਰੇਖਾ ਹੈ ਉਸ ਦੀ ਗੱਲ ਤਾਂ ਕਰਨੀ ਬਣਦੀ ਹੈ, ਤੇ ਕਿਹੜੇ ਕਿਹੜੇ ਸੋਮੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਣਾਇਆ ਹੈ, ਸੋ ਉਸ ਦੇ ਬਾਰੇ ਅੱਜ ਅਸੀਂ ਗੱਲ ਕਰਾਂਗੇ, ਅੱਜ ਉਹਨਾਂ ਦੇ ਬਾਰੇ ਪੜਾਂਗੇ। ਸੋ ਜ਼ਰੂਰ ਜਿਹੜਾ ਹੈਗਾ ਇਸ ਵੀਡੀਓ ਨੂੰ ਧਿਆਨ ਦੇ ਵਿੱਚ ਜਿਹੜਾ ਹੈਗਾ ਉਹ ਰੱਖਿਓ। ਇੱਕ ਮਿੰਟ, ਸੌਰੀ, ਮੈਂ ਅੱਜ ਖੋਲਿਆ ਨਹੀਂ ਸੀ ਇੱਥੇ, ਤੇ ਪਹਿਲਾਂ ਮੈਂ ਖੋਲ ਲੈਂਦੀ ਹਾਂ ਜਿਹੜਾ ਅਸੀਂ ਪੜ੍ਹਨਾ ਹੈ। ਸੋ ਤੁਸੀਂ ਪਹਿਲਾਂ ਵੀ ਇਹ ਵਾਲਾ ਟੌਪਿਕ ਕਈ ਜਗ੍ਹਾ ਪੜ੍ਹਿਆ ਹੋਇਆ ਵਾ, ਪੰਜਾਬ ਦੀ ਜਿਹੜੀ ਭੂਗੋਲਿਕ ਰੂਪਰੇਖਾ ਹੈ, ਹੱਦਬੰਦੀ ਹੈ, ਇਹਨਾਂ ਦੇ ਵਿੱਚ ਜਿਹੜੇ ਜਿਹੜੇ ਇਹ ਟੌਪਿਕ ਹੈ ਉਹ ਅੱਜ ਅਸੀਂ ਥੋੜਾ ਜਿਹਾ ਡਿਸਕਸ ਕਰਾਂਗੇ। ਸੋ ਸਭ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਪੜਾਂਗੇ ਕਿ ਪੰਜਾਬ ਦੀ ਜਿਹੜੀਆਂ ਭੂਗੋਲਿਕ ਹੱਦਬੰਦੀ ਹੈ ਜਾਂ ਰੂਪਰੇਖਾ ਹੈ, ਸੌਰੀ। ਸੋ ਇਸ ਦੇ ਵਿੱਚ ਉਹਨਾਂ ਨੇ ਕਿਹਾ ਵਾ ਕਿ ਇਸ ਵਿੱਚ ਤਿੰਨ ਗੱਲਾਂ ਜਿਹੜੀਆਂ ਨੇ ਉਹ ਕੀ ਗਈਆਂ ਨੇ, ਵਿਚਾਰੀਆਂ ਜਾ ਸਕਦੀਆਂ। ਜਿਹੜੀ ਭੂਗੋਲਿਕ ਰੂਪਰੇਖਾ ਹੈ, ਭੂਗੋਲਿਕ ਦਾ ਮਤਲਬ ਕੀ ਹੁੰਦਾ ਹੈ, ਇੱਕ ਹੱਦਬੰਦੀ ਹੀ ਤੁਸੀਂ ਸਮਝ ਸਕਦੇ ਹੋ, ਤੇ ਇਹ ਜਿਹੜੀ ਹੱਦਬੰਦੀ ਹੈ ਇਸ ਦੀ ਰੂਪਰੇਖਾ ਹੈਗੀ ਹੈ। ਸੋ ਇਹ ਤੇ ਇਸ ਦੇ ਵਿੱਚ ਤਿੰਨ ਗੱਲਾਂ ਜਿਹੜੀਆਂ ਨੇ ਉਹਨਾਂ ਨੇ ਕਿਹਾ ਸਭ ਤੋਂ ਜ਼ਿਆਦਾ ਮਹੱਤਵਪੂਰਨ ਜਿਹੜੀਆਂ ਮਿਲਦੀਆਂ ਨੇ। ਭੂਗੋਲਿਕ ਇੱਕ ਹੱਦਬੰਦੀ, ਸੈਕਿੰਡ ਆਉਂਦੀ ਹੈਗੀ ਹੈ ਵਿਸ਼ਾਲ ਚੁਗਿਰਦੇ ਵਿੱਚ ਭੂਗੋਲਿਕ ਸਥਿਤੀ ਕੀ ਹੈ, ਤੇ ਥਰਡ ਦੇ ਵਿੱਚ ਆਉਂਦੀ ਹੈ ਸਾਡੇ ਕੋਲ ਪ੍ਰਕਿਰਤਿਕ ਹਾਲਾਤਾਂ। ਥੋੜਾ ਡਿਟੇਲਸ ਦੇ ਵਿੱਚ ਅਸੀਂ ਇਸ ਨੂੰ ਜਿਹੜਾ ਪੜ੍ਹ ਲੈਂਦੇ ਆ।
ਸਭ ਤੋਂ ਪਹਿਲਾਂ ਅਸੀਂ ਪੜ੍ਹਦੇ ਹਾਂ ਭੂਗੋਲਿਕ ਹੱਦਬੰਦੀ ਦੇ ਵਿੱਚ ਕੀ ਕੀ ਮਿਲਦਾ ਹੈ ਸਾਨੂੰ। ਸੋ ਸਭ ਤੋਂ ਪਹਿਲਾਂ ਕਹਿੰਦੇ ਮਸਲਾ ਕੀ ਹੈਗਾ ਸੀ, ਪੰਜਾਬ ਦੀ ਜਿਹੜੀ ਭੂਗੋਲਿਕ ਹੱਦਬੰਦੀ ਹੈ ਨਾ, ਇਹ ਜਿਹੜੇ ਪੰਜਾਬੀ ਸੱਭਿਆਚਾਰ ਦਾ ਅਧਿਐਨ ਕਰਨ ਵਾਲੇ ਆ ਨਾ, ਉਹਨਾਂ ਵਾਸਤੇ ਬੜਾ ਔਖਾ ਹੋ ਜਾਂਦਾ ਹੈ। ਜਿਸ ਦਾ ਕਾਰਨ ਕੀ ਹੈਗਾ ਵਾ ਕਿ ਪੰਜਾਬ ਦੇ ਨਾਮ ਦੇ ਨਾਲ ਜਿਹੜੀ ਭੂਗੋਲਿਕ ਇੱਕ ਇਕਾਈਆਂ ਨੇ, ਪਹਿਲਾਂ ਦੀ ਗੱਲ ਕੀਤੀ ਗਈ ਹੈ, ਉਹਨਾਂ ਦੀਆਂ ਹੱਦਾਂ ਅਜੇ ਕੀ ਗਈਆਂ ਸੀ, ਬਣੀਆਂ ਨਹੀਂ ਸੀ। ਹੁਣ ਤਾਂ ਚਲੋ ਅਸੀਂ ਅਫੀਸ਼ੀਅਲੀ ਰਾਜਨੀਤਿਕ ਤੌਰ ਤੇ ਅਸੀਂ ਇੱਕ ਹੱਦਬੰਦੀ ਖਿੱਚ ਦਿੱਤੀ ਹੈ, ਬਟ ਉਸ ਸਮੇਂ ਇਹ ਚੀਜ਼ ਨਹੀਂ ਹੈਗੀ ਸੀ। ਸੋ 19ਵੀਂ ਸਦੀ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਕਹਿੰਦੇ ਸੀ ਕਿ ਸਿੰਧ ਪਾਰ ਤੋਂ ਲੈ ਕੇ ਜਮਨਾ ਪਾਰ ਤੱਕ ਦਾ ਜਿਹੜਾ ਇਲਾਕਾ ਸੀ ਨਾ, ਪੰਜਾਬ ਦੇ ਵਿੱਚ ਜਿਹੜਾ ਸ਼ਾਮਲ ਕੀਤਾ ਗਿਆ ਸੀ। ਬਾਅਦ ਦੇ ਵਿੱਚ ਕੀ ਹੈਗਾ ਸੀ, 1901 ਦੇ ਵਿੱਚ ਸਿੰਧ ਪਾਰ ਦੇ ਜਿਹੜੇ 6 ਜ਼ਿਲ੍ਹੇ ਸੀ ਤੇ ਇਸ ਤੋਂ ਇਲਾਵਾ ਉੱਤਰ ਪੱਛਮੀ ਜਿਹੜੇ ਸਰਹੱਦੀ ਸੂਬਾ ਸੀ, ਉਹ ਕੀ ਹੈਗਾ ਸੀ, ਵੱਖ ਕਰ ਦਿੱਤਾ ਗਿਆ। ਬਾਅਦ ਦੇ ਵਿੱਚ 1911 ਦੇ ਵਿੱਚ ਕੀ ਹੈਗਾ ਸੀ, ਦਿੱਲੀ ਨੂੰ ਭਾਰਤ ਦੀ ਰਾਜਧਾਨੀ ਬਣਾ ਕੇ ਉਹਨੂੰ ਵੀ ਵੱਖ ਕਰ ਦਿੱਤਾ ਗਿਆ। ਜਮਨਾ ਪਾਰ ਦਾ ਇਲਾਕਾ ਉਹੀ ਆ ਜਾਂਦਾ ਨਾ, ਜਮਨਾ ਜਿਹੜੀ ਉੱਥੇ ਵਗਦੀ ਹੈ ਦਿੱਲੀ ਦੇ ਲਾਗੇ। ਸੋ ਉਹ ਵਾਲੇ ਇਲਾਕੇ ਪਹਿਲਾਂ ਸਾਡੇ ਕੋਲ ਲੈ ਲਏ ਗਏ। ਫਿਰ 47 ਦੇ ਵਿੱਚ ਪੰਜਾਬ ਦੀ ਵੰਡ ਕਰ ਦਿੱਤੀ ਗਈ, ਇੱਕ ਪਾਕਿਸਤਾਨ ਬਣ ਗਿਆ, ਇੱਕ ਭਾਰਤ ਬਣ ਗਿਆ। ਸੋ ਅਫੀਸ਼ੀਅਲੀ ਅਸੀਂ ਹੱਦਾਂ ਜਿਹੜੀਆਂ ਸੀ ਉਹ ਨਿਸ਼ਚਿਤ ਕਰ ਲਈਆਂ। ਸੋ ਇਸ ਦੇ ਨਾਲ ਨਾਲ ਸਾਡੇ ਕੋਲ ਸਮੂਹ ਵੀ ਦੋ ਬਣ ਗਏ, ਭੂਗੋਲਿਕ ਇਕਾਈਆਂ ਕਈ ਹੋਂਦ ਦੇ ਵਿੱਚ ਆ ਗਈਆਂ, ਸਮੂਹ ਜਿਹੜੇ ਸੀ ਦੋ ਬਣ ਗਏ। ਤੇ ਜਿਹੜੀ ਕਿ ਜਿਨ੍ਹਾਂ ਦੀ ਸਥਿਤੀ ਅਲੱਗ ਸੀ, ਜਿਵੇਂ ਉੱਧਰ ਦੀ ਸਥਿਤੀ ਅਲੱਗ ਸੀ ਤੇ ਇੱਧਰ ਦੀ ਸਥਿਤੀ ਜਿਹੜੀ ਹੈਗੀ ਆ ਉਹ ਅਲੱਗ ਸੀ। ਸੋ ਰਾਜ ਤੇ ਧਰਮ ਜਿਹੜੇ ਹੈਗੇ ਸੀ, ਇੱਕ ਤਾਂ ਸਾਡਾ ਰਾਜ ਹੋ ਗਿਆ, ਇੱਕ ਤਾਂ ਸਾਡਾ ਧਰਮ ਹੈ, ਇਹਨਾਂ ਦੋਨਾਂ ਨੇ ਕੀ ਹੈਗਾ ਸੀ ਇੱਥੇ ਆਪਣਾ ਇੱਕ ਰੋਲ ਨਿਭਾਇਆ ਸੀ। ਵੰਡ ਤਾਂ ਹੀ ਹੋਈ ਸੀ, ਰਾਜਨੀਤਿਕ ਤੌਰ ਦੇ ਉੱਤੇ ਵੰਡ ਹੋ ਗਈ ਤੇ ਧਰਮ ਦੇ ਆਧਾਰ ਤੇ ਇੱਧਰ ਸਿੱਖ ਹੋ ਗਏ ਤੇ ਉੱਧਰ ਕੀ ਗਏ ਸੀ, ਮੁਸਲਮਾਨ ਬਣ ਗਏ। ਤੇ ਇਸ ਤੇ ਕਰਕੇ ਕੀ ਹੈਗਾ ਸੀ, ਸਾਡਾ ਸੱਭਿਆਚਾਰ ਵੀ ਜਿਹੜਾ ਸੀ ਉਹ ਇੱਥੇ ਹੀ ਵੰਡਿਆ ਗਿਆ। ਬਾਅਦ ਦੇ ਵਿੱਚ ਹੋਰ ਕੀ ਕੀਤਾ, ਜਿਹੜਾ ਪੰਜਾਬ ਰਹਿੰਦਾ ਸੀ ਇੱਥੇ ਉਹਨੂੰ ਵੀ ਕੀ ਹੋਇਆ ਸੀ, ਟੁਕੜੇ ਟੁਕੜੇ ਕਰ ਦਿੱਤਾ। ਮਤਲਬ ਜਿਹੜਾ ਹੈਗਾ ਸੀ ਬਾਅਦ ਦੇ ਵਿੱਚ ਸਾਡੇ ਕੋਲ ਰਿਆਸਤਾਂ ਜਿਹੜੀਆਂ ਸੀ ਉਹਨਾਂ ਦੇ ਆਧਾਰ ਤੇ ਵੰਡ ਕੀਤੀ ਗਈ। ਜਿਹੜਾ ਪਹਿਲਾਂ ਅਸੀਂ ਹਿਮਾਚਲ ਦਾ ਏਰੀਆ ਜਿਹੜਾ ਸੀ ਉਹ ਉੱਧਰ ਚਲਾ ਗਿਆ। ਸੋ ਇਸ ਤਰੀਕੇ ਨਾਲ ਸਾਡੇ ਕੋਲ ਛੋਟਾ ਜਿਹਾ ਪੰਜਾਬ ਜਿਹੜਾ ਹੈਗਾ ਸੀ ਉਹ ਬਚ ਗਿਆ ਸੀ। ਸੋ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਸੀ ਸਾਡੀ ਇੱਕ ਭੂਗੋਲਿਕ ਜਿਹੜੀ ਹੈਗੀ ਸੀ ਹੱਦਬੰਦੀ ਨਿਸ਼ਚਿਤ ਕਰ ਦਿੱਤੀ ਗਈ, ਠੀਕ ਹੈ। ਤੇ ਪਹਿਲਾਂ ਜਿਹੜੀ ਭੂਗੋਲਿਕ ਹੱਦਬੰਦੀ ਸੀ ਨਾ, ਉਸ ਦੇ ਆਧਾਰ ਤੇ ਅਗਰ ਅਸੀਂ ਸੱਭਿਆਚਾਰ ਦੇਖਿਆ ਨਾ ਆਪਣਾ, ਉਹ ਬਹੁਤ ਹੀ ਵਿਸ਼ਾਲ ਸੀ। ਬਟ ਹੁਣ ਕੀ ਗੱਲ ਸੀ, ਥੋੜਾ ਰਹਿ ਗਿਆ, ਸੰਕੁਚਿਤ ਰਹਿ ਗਿਆ। ਬਟ ਤਾਂ ਵੀ ਜੇਕਰ ਦੇਖਣ ਵਾਲੇ ਸੀ ਉਹਨਾਂ ਨੇ ਕੀ ਕੀਤਾ ਸੀ ਕਿ ਇਸ ਦੇ ਆਧਾਰ ਤੇ ਹੀ ਜਿਹੜੀ ਉਹਨਾਂ ਨੇ ਇੱਕ ਖੋਜ ਕਰਨੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਸੀ। ਕਿ ਇਸ ਤੋਂ ਇਲਾਵਾ ਕਹਿੰਦੇ ਜਿਹੜੇ ਪੰਜਾਬੀ ਸੱਭਿਆਚਾਰ ਦੀ ਜੇਕਰ ਅਸੀਂ ਭੂਗੋਲਿਕ ਹੱਦਬੰਦੀ ਦੀ ਗੱਲ ਕਰੀਏ ਨਾ, ਪਹਿਲੋਂ ਜੇਕਰ ਹੈਗਾ ਸੀ ਤਾਂ ਇਹਨੂੰ ਅਸੀਂ ਹੱਥਾਂ ਤੇ ਗਿਣਵਾ ਨਹੀਂ ਸਕਦੇ ਹੈਗੇ ਸੀ, ਠੀਕ ਹੈ। ਇਸ ਤੋਂ ਇਲਾਵਾ ਜਿਹੜੇ ਹੁਣ ਅੱਜ ਹਰਿਆਣਵੀ ਵੱਖਰੇ ਹੋ ਗਏ, ਪਹਾੜੀ ਡੋਗਰੀ ਸੱਭਿਆਚਾਰ ਜਿਹੜੇ ਹੈਗੇ ਆ ਉਹ ਵੱਖਰੇ ਹੋ ਚੁੱਕੇ ਨੇ। ਇਹ ਪਹਿਲੋਂ ਕੀ ਹੈਗਾ ਸੀ, ਇਹ ਸਾਰਾ ਇੱਥੋਂ ਦਾ ਹੀ ਇੱਕ ਹਿੱਸਾ ਹੈਗਾ ਸੀ ਜੋ ਕਿ ਅੱਜ ਇੱਕ ਅਲੱਗ ਹੋ ਗਿਆ। ਸੋ ਭੂਗੋਲਿਕ ਹੱਦਬੰਦੀ ਜਿਹੜੀ ਸੀ ਨਾ, ਇਹਨਾਂ ਨੇ ਇੱਕ ਪੰਜਾਬੀ ਸੱਭਿਆਚਾਰ ਦੇ ਵਿੱਚ ਇੱਕ ਵੱਖਰਾ ਰੋਲ ਅਦਾ ਕੀਤਾ। ਜਿਉਂ-ਜਿਉਂ ਇਹ ਟੁਕੜੇ ਟੁਕੜੇ ਹੁੰਦੇ ਗਏ, ਪੰਜਾਬ ਦੇ ਕੋਲੋਂ ਚੀਜ਼ਾਂ ਜਿਹੜੀਆਂ ਉਹ ਥਾਵਾਂ ਖੋਹੀਆਂ ਗਈਆਂ, ਸਾਡਾ ਸੱਭਿਆਚਾਰ ਵੀ ਇੱਕ ਹੱਦਬੰਦੀ ਦੇ ਵਿੱਚ ਜਿਹੜਾ ਹੈਗਾ ਸੀ ਉਹ ਰਹਿ ਗਿਆ ਸੀ। ਨੈਕਸਟ ਸਾਡੇ ਕੋਲ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਵਿਸ਼ਾਲ ਚੌਗਿਰਦੇ ਵਿੱਚ ਭੂਗੋਲਿਕ ਸਥਿਤੀ ਦੇ ਬਾਰੇ ਗੱਲ ਕੀਤੀ ਗਈ ਹੈ। ਹੁਣ ਦੇਖੋ, ਪੰਜਾਬ ਇੱਕ ਕੀ ਹੈਗਾ ਹੈ? ਇੱਕ ਸੂਬਾ ਹੈਗਾ, ਸਰਹੱਦੀ ਸੂਬਾ ਜਿਹੜਾ ਇਸ ਨੂੰ ਕਿਹਾ ਜਾਂਦਾ ਹੈਗਾ, ਤਾਂ ਹੁਣ ਵੀ ਹੈਗਾ। ਸੋ ਇੱਥੇ ਜਿਹੜਾ ਹੈਗਾ ਹੈ ਸਾਡੇ ਕੋਲ ਮੇਨ ਜਿਹੜੀ ਹੈਗੀ ਹੈ ਇਸ ਦੀ ਭੂਗੋਲਿਕ ਸਥਿਤੀ ਜਿਹੜੀ ਹੈ ਉਹ ਇੱਕ ਹੱਦਬੰਦੀ ਨਿਸ਼ਚਿਤ ਕੀਤੀ ਗਈ ਹੈ। ਬਟ ਤਾਂ ਵੀ ਸਾਡਾ ਜਿਹੜਾ ਪੰਜਾਬ ਹੈ ਨਾ, ਅਗਰ ਇਸ ਨੂੰ ਅਸੀਂ ਫਰੋਲਦੇ ਹਾਂ ਤਾਂ ਸਾਡੇ ਕੋਲ ਬਹੁਤ ਵੱਖਰੇ ਵੱਖਰੇ ਸੱਭਿਆਚਾਰ ਹਰ ਇੱਕ ਦੇ ਆਪਣੇ ਮਿਲ ਜਾਂਦੇ। ਜਿਵੇਂ ਹੁਣ ਇੱਥੋਂ ਤੁਸੀਂ ਟੱਪੋ ਮਾਝੇ ਤੋਂ ਅੱਗੇ ਤਾਂ ਤੁਹਾਨੂੰ ਵੱਖਰਾ ਮਿਲੇਗਾ, ਮਾਲਵੇ ਦਾ ਵੱਖਰਾ ਹੁੰਦਾ ਹੈ, ਇਸ ਤੋਂ ਇਲਾਵਾ ਜਿਹੜਾ ਪੋਠੋਹਾਰ ਉਹ ਵੱਖਰਾ ਹੋ ਜਾਏਗਾ, ਦੁਆਬੇ ਦਾ ਵੱਖਰਾ ਹੋ ਜਾਏਗਾ, ਤੇ ਇਸ ਤੋਂ ਇਲਾਵਾ ਜਿਹੜੇ ਰਾਜਸਥਾਨ ਦੇ ਏਰੀਆ ਦੇ ਨਾਲ ਲੱਗਦੇ ਹੈਗੇ ਉਹਨਾਂ ਦੇ ਵੱਖਰੇ ਹੋਣਗੇ। ਸੋ ਕਿਉਂਕਿ ਇੱਕ ਹੱਦਬੰਦੀਆਂ ਅਲੱਗ-ਅਲੱਗ ਹੈਗੀਆਂ ਨੇ, ਸੋ ਉਸੇ ਆਧਾਰ ਤੇ ਉਹਨਾਂ ਦੇ ਜਿਹੜੇ ਕੋਲ-ਕੋਲ ਸੱਭਿਆਚਾਰ ਹੈ ਉਹਨਾਂ ਦੇ ਵਿੱਚ ਵੀ ਸਾਨੂੰ ਡਿਫਰੈਂਸ ਇੱਕ ਨਜ਼ਰ ਆਉਂਦਾ ਜਾਏਗਾ। ਸੋ ਇਹੀ ਹੈ ਕਿ ਵਿਸ਼ਾਲ ਚੌਗਿਰਦੇ ਦੀ ਜਿਹੜੀ ਭੂਗੋਲਿਕ ਸਥਿਤੀ ਹੈ ਨਾ, ਸਾਡਾ ਆਪਣਾ ਇੱਕ ਜਿਹੜਾ ਪੰਜਾਬ ਹੈ ਉਸਦਾ ਆਪਣਾ ਵੀ ਇੱਕ ਬਹੁਤ ਹੀ ਇੱਕ ਨਿਆਰਾ ਵੱਖਰਾ ਤੇ ਬਹੁਤ ਹੀ ਜ਼ਿਆਦਾ ਜਿਹੜਾ ਨਾ ਸਮੇਟਣ ਵਾਲਾ ਸੱਭਿਆਚਾਰ ਸਾਨੂੰ ਆਪਣਾ ਵੀ ਇੱਕ ਮਿਲਦਾ ਹੈ। ਤੀਜਾ ਇਸ ਦੇ ਵਿੱਚ ਆ ਜਾਂਦਾ ਹੈਗਾ ਸਾਡੇ ਕੋਲ ਪ੍ਰਕਿਰਤਿਕ ਹਾਲਾਤਾਂ। ਪ੍ਰਕਿਰਤਿਕ ਹਾਲਾਤਾਂ ਜਿਸ ਦੇ ਵਿੱਚ ਸਾਡੇ ਕੋਲ ਕੀ ਹੈਗਾ, ਧਰਤੀ ਤੋਂ ਹੇਠਲੀਆਂ ਤੇ ਧਰਤੀ ਤੋਂ ਉੱਪਰਲੀਆਂ ਹਾਲਾਤਾਂ ਆ ਜਾਂਦੀਆਂ ਨੇ, ਜਿਵੇਂ ਕਿ ਧਰਤੀ ਦਾ ਉਪਜਾਊ ਹੋਣਾ ਤੇ ਨਾ ਹੋਣਾ, ਖਣਿਜ ਪਦਾਰਥਾਂ ਦੀ ਅਣਹੋਂਦ, ਦਰਿਆਵਾਂ, ਪਹਾੜ, ਜੰਗਲ, ਇਹਨਾਂ ਦੀ ਸਥਿਤੀ ਤੇ ਪੌਣ ਪਾਣੀ। ਸੋ ਇਹ ਵੀ ਜਿਹੜੇ ਹੈਗੇ ਨੇ, ਇਹ ਸਿਰਫ ਪ੍ਰਕਿਰਤਿਕ ਹਾਲਾਤਾਂ ਜਿਹੜੀਆਂ ਹੈਗੀਆਂ ਨੇ ਉਸ ਦੇ ਆਧਾਰ ਤੇ ਵੀ ਅਸੀਂ ਦੇਖਦੇ ਹਾਂ ਕਿ ਉਹਨਾਂ ਦਾ ਕਲਚਰ ਜਿਹੜਾ ਹੈ ਉਹ ਅਲੱਗ-ਅਲੱਗ ਹੈਗੇ ਨੇ। ਸੋ ਹੁਣ ਜਿਵੇਂ ਪਹਾੜੀ ਇਲਾਕੇ ਜੇਕਰ ਸਾਡੇ ਕੋਲ ਪਹਿਲੋਂ ਉਹ ਵੀ ਏਰੀਆ ਸਾਡੇ ਨਾਲ ਹੀ ਲੱਗਦੇ ਸੀ ਤਾਂ ਉਹਨਾਂ ਦਾ ਸੱਭਿਆਚਾਰ ਅਲੱਗ ਸੀ, ਠੀਕ ਹੈ। ਇਸ ਤੋਂ ਇਲਾਵਾ ਜਿੱਥੇ ਜਿਵੇਂ ਰਾਜਸਥਾਨ ਵਾਲੇ ਏਰੀਏ, ਉੱਥੇ ਨਾ ਜ਼ਮੀਨ ਇੰਨੀ ਉਪਜਾਊ ਨਹੀਂ ਗੀ, ਸੋ ਉਹਨਾਂ ਦੇ ਉਸੇ ਆਧਾਰ ਤੇ ਕਲਚਰ ਵੀ ਉਹਨਾਂ ਦਾ ਅਲੱਗ ਮਿਲਦਾ ਹੈ, ਤੇ ਜਿੱਥੇ ਜੰਗਲ ਮਿਲਦੇ ਨੇ ਉੱਥੋਂ ਦੀ ਸਥਿਤੀ ਅਲੱਗ ਹੋ ਜਾਂਦੀ ਹੈ। ਤਾਂ ਹਰ ਇੱਕ ਖੇਤਰ ਦਾ ਇੱਕ ਪ੍ਰਕਿਰਤਿਕ ਹਾਲਾਤਾਂ ਮਿਲਦੀਆਂ ਨੇ ਜਿਨ੍ਹਾਂ ਦੇ ਆਧਾਰ ਤੇ ਵੀ ਅਸੀਂ ਕਹਿ ਸਕਦੇ ਹਾਂ ਕਿ ਅਲੱਗ-ਅਲੱਗ ਸਾਨੂੰ ਸੱਭਿਆਚਾਰ ਜਿਹੜਾ ਕਲਚਰ ਹੈਗਾ ਉਹ ਅਲੱਗ-ਅਲੱਗ ਤਰੀਕੇ ਦੇ ਨਾਲ ਦੇਖਣ ਨੂੰ ਮਿਲਦਾ, ਜੋ ਕਿ ਇੱਕ ਵੰਨ ਸੁਵੰਨਤਾ ਦੇ ਵਿੱਚ ਸਾਨੂੰ ਮਿਲ ਜਾਂਦਾ ਹੈਗਾ। ਇਹ ਤਿੰਨ ਜਿਹੜੇ ਹੈਗੇ ਨੇ ਭੂਗੋਲਿਕ ਰੂਪਰੇਖਾ ਦੇ ਵਿੱਚ ਤਿੰਨ ਸਾਡੇ ਕੋਲ ਇੱਕ ਗੱਲਾਂ ਵਿਚਾਰੀਆਂ ਨੇ ਜਿਨ੍ਹਾਂ ਨੇ ਇਸ ਇੱਕ ਭੂਗੋਲਿਕ ਰੂਪਰੇਖਾ ਨੂੰ ਨਿਸ਼ਚਿਤ ਕਰਨ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਦਿੱਤਾ ਹੈ।
ਨੈਕਸਟ ਆ ਜਾਂਦਾ ਹੈਗਾ ਵਾ ਸਾਡੇ ਕੋਲ ਪੰਜਾਬੀ ਸਭਿਆਚਾਰ ਦੇ ਮੂਲ ਸੋਮੇ ਕੀ ਹੈ। ਪੰਜਾਬੀ ਸਭਿਆਚਾਰ ਦੇ ਮੂਲ ਸੋਮੇ 'ਚ ਉਹ ਸਭ ਕੁਝ ਆ ਜਾਂਦਾ ਹੈ ਜਿਨ੍ਹਾਂ ਨੇ ਪੰਜਾਬੀ ਸਭਿਆਚਾਰ ਨੂੰ ਬਣਾਉਣ ਦੇ ਵਿੱਚ, ਇਹਨਾਂ ਨੂੰ ਕਾਇਮ ਕਰਨ ਦੇ ਵਿੱਚ ਤੇ ਇਹਨੂੰ ਅੱਗੇ ਇਸ ਦੇ ਨਿਕਾਸ ਦੇ ਵਿੱਚ ਤੇ ਵਿਕਾਸ ਦੇ ਵਿੱਚ ਆਪਣਾ ਇੱਕ ਹਿੱਸਾ ਪਾਇਆ ਸੀ। ਸੋ ਇਹ ਦੇਖਣਾ ਪਵੇਗਾ ਕਹਿੰਦੇ ਕਿ ਪੰਜਾਬੀ ਸਭਿਆਚਾਰ ਨੇ ਆਪਣੇ ਟਾਈਮ ਦੇ ਦੌਰਾਨ ਕਿਹੜੇ-ਕਿਹੜੇ ਅੰਸ਼ ਕਿੱਥੋਂ-ਕਿੱਥੋਂ ਗ੍ਰਹਿਣ ਕੀਤੇ ਸੀ, ਜਿੱਥੋਂ ਇਹ ਅੱਜ ਜਿਹੜਾ ਇਹ ਬਣ ਕੇ ਸਾਡੇ ਸਾਹਮਣੇ ਆਇਆ ਹੈ। ਤੇ ਇਹ ਤਿੰਨ ਉਹਨਾਂ ਨੇ ਸੋਮੇ ਇਸ ਦੇ ਵਿੱਚ ਸਾਨੂੰ ਜਿਹੜੇ ਦੱਸੇ ਨੇ, ਠੀਕ ਹੈ। ਤੇ ਜਿਸ ਦੇ ਵਿੱਚ ਸਾਡੇ ਕੋਲ ਤਿੰਨ ਸੋਮਿਆਂ ਦੀ ਗੱਲ ਕੀਤੀ ਜਾਵੇ, ਪਹਿਲਾ ਆਉਂਦਾ ਹੈਗਾ ਸਾਡੇ ਕੋਲ ਸਥਾਨਕ ਸੋਮੇ। ਸਥਾਨਕ ਸੋਮੇ ਜਿਹੜੇ ਨੇ ਇਸ ਦੇ ਵਿੱਚ ਭੂਗੋਲਿਕ ਲੋਕਧਾਰਾਈ ਅੰਸ਼ ਆ ਜਾਣਗੇ। ਤੇ ਸਥਾਨਕ ਸੋਮੇ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਕਹਿੰਦੇ ਅਸੀਂ ਤਿੰਨ ਪੱਖ ਤੋਂ ਇਹਨਾਂ ਨੂੰ ਵਿਚਾਰ ਸਕਦੇ ਹਾਂ। ਜਿਹੜੇ ਸਥਾਨਕ ਸੋਮੇ ਆ, ਤਿੰਨ ਪੱਖ ਤੋਂ ਅਸੀਂ ਇਹਨਾਂ ਨੂੰ ਵਿਚਾਰ ਸਕਦੇ ਹਾਂ, ਜਿਹੜੇ ਕਿ ਅਸੀਂ ਉੱਪਰ ਜਿਵੇਂ ਆ ਪਿੱਛੇ ਪੜ੍ਹ ਕੇ ਆਏ ਸੀ, ਇਹਨਾਂ ਦੇ ਬਾਰੇ ਇੱਥੇ ਗੱਲ ਕੀਤੀ ਹੋਈ ਹੈ। ਬਟ ਤਾਂ ਵੀ ਕਹਿੰਦੇ ਹੈਗੇ ਵਾ ਕਿ ਪੰਜਾਬੀ ਸਭਿਆਚਾਰ ਨੂੰ ਕਈ ਹੋਰ ਚੀਜ਼ਾਂ ਨੇ ਵੀ ਪ੍ਰਭਾਵਿਤ ਕੀਤਾ ਸੀ। ਤੋ ਮੈਂ ਬ੍ਰੈਕਟ ਦੇ ਵਿੱਚ ਨਾ ਲਿਖਿਆ ਨੇ ਕਿਹੜੀਆਂ ਕਿਹੜੀਆਂ ਨੇ। ਸਭ ਤੋਂ ਪਹਿਲਾਂ ਆ ਜਾਂਦਾ ਸਰੀਰਕ ਪੱਖੋਂ। ਹੁਣ ਤੁਸੀਂ ਪੰਜਾਬ ਦੇ ਲੋਕਾਂ ਨੂੰ ਦੇਖੋ, ਬੜੇ ਹੀ ਦਲੇਰੀ ਵਾਲੇ ਨੇ ਸਰੀਰਕ ਪੱਖੋਂ ਤੇ ਇੱਕ ਸੁਡੌਲਤਾ ਹੈ। ਤੇ ਕਿਉਂ ਹੈਗੀ ਇਹਨਾਂ ਦੇ ਵਿੱਚ? ਕਿਉਂਕਿ ਬਹੁਤ ਹੀ ਸਰਹੱਦੀ ਸੂਬਾ ਸੀ, ਜਦੋਂ ਵੀ ਲੜਾਈਆਂ ਹੁੰਦੀਆਂ ਸੀ ਸਭ ਤੋਂ ਪਹਿਲਾਂ ਫਰੰਟ ਦੇ ਉੱਤੇ ਇਹਨਾਂ ਨੂੰ ਖਲੋਣਾ ਪੈਂਦਾ ਸੀ। ਹਰ ਇੱਕ ਚੀਜ਼ ਇਹਨਾਂ ਨੇ ਆਪਣੇ ਉੱਤੇ ਲਈ ਹੈ, ਤਾਂ ਕਰਕੇ ਇਹਨਾਂ ਦਾ ਨੇਚਰ ਇਹੋ ਜਿਹਾ ਹੋ ਚੁੱਕਾ ਹੈ। ਜਿਵੇਂ ਕਹਿੰਦੇ ਨਾ ਕਿ ਡਰ ਲੱਗਦਾ ਕਈਆਂ ਨੂੰ ਇੱਥੋਂ ਲੋਕਾਂ ਤੋਂ, ਪੰਜਾਬੀਆਂ ਤੋਂ, ਕਿਉਂਕਿ ਸਾਡੀ ਇੱਕ ਔਰਾ ਜਿਹਨੂੰ ਕਹਿ ਦਿੰਦੇ ਨਾ, ਅਗਲੇ ਸਾਡੇ 'ਚ ਵੇਖਣ 'ਚ ਹੀ ਅਸੀਂ ਇੰਨੇ ਪਾਵਰਫੁਲ ਲੱਗਦੇ ਹਾਂ ਕਿ ਕੋਈ ਸਾਨੂੰ ਹੈਂਡਲ ਨਹੀਂ ਕਰ ਪਾਉਂਦਾ, ਇਹ ਚੀਜ਼ ਆ ਜਾਂਦੀ। ਸੈਕਿੰਡ ਇਸ ਦੇ ਵਿੱਚ ਆ ਜਾਂਦਾ ਸ਼ਖਸੀਅਤ ਪੱਖੋਂ, ਮਤਲਬ ਹਮੇਸ਼ਾ ਅਸੀਂ ਲੜਨ ਵਾਸਤੇ ਤਿਆਰ ਰਹਿੰਦੇ ਹਾਂ ਤੇ ਹਮੇਸ਼ਾ ਅਸੀਂ ਸਹੀ ਦਾ ਪੱਖ ਲੈਂਦੇ ਹਾਂ। ਤੇ ਜ਼ਿੰਦਗੀ ਦੇ ਵਿੱਚ ਕਹਿੰਦੇ ਜਿਹੜਾ ਜੋਸ਼ ਹੈਗਾ ਹੈ ਉਹ ਹਮੇਸ਼ਾ ਸਾਡੇ ਵਿੱਚ ਰਹਿੰਦਾ ਹੈ। ਸ਼ਖਸੀਅਤ ਪੱਖੋਂ ਅਸੀਂ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਹਾਂ ਕਿ ਕਦੋਂ ਜੰਗ ਲੜੇ ਹੋਏਗੀ, ਤੇ ਅਸੀਂ ਹਮੇਸ਼ਾ ਆਪਣੇ ਉਸ ਦੇ ਵਿੱਚ ਕੁੱਦਣ ਵਾਸਤੇ ਤਿਆਰ ਰਹਿੰਦੇ ਹਾਂ, ਗਲਤ ਨਹੀਂ, ਸਹੀ ਪੱਖੋਂ। ਤੀਜੀ ਇਸ ਦੇ ਵਿੱਚ ਆ ਜਾਂਦੀ ਕੀ ਹੈ ਸਾਡੀ ਮਾਨਸਿਕਤਾ। ਹੁਣ ਦੇਖੋ ਪਹਿਲਾਂ ਉਹਦਾ ਕੀ ਨੇਚਰ ਹੈਗਾ ਸੀ ਕਿ ਸਾਡੇ ਕੋਲ ਹਾਂ ਸਾਡੇ ਉੱਤੇ ਹਮਲੇ ਹੁੰਦੇ ਰਹਿੰਦੇ ਸੀ, ਸਾਨੂੰ ਟਾਈਮ ਨਹੀਂ ਮਿਲਦਾ ਸੀ ਅਸੀਂ ਕਿਸੇ ਚੀਜ਼ ਨੂੰ ਅਸੀਂ ਪਲਾਨ ਬਣਾਈਏ, ਇਵੇਂ ਕਰਨਾ ਇਵੇਂ ਕਰਨਾ। ਜਦੋਂ ਪਲਾਨ ਬਣਾਉਣ ਦੀ ਜਿੰਨੀ ਦੇਰ ਤੱਕ ਸਾਨੂੰ ਟਾਈਮ ਲੱਗਦਾ, ਉਸ ਤੋਂ ਸਾਡੇ 'ਤੇ ਹਮਲੇ ਹੋਣੇ ਸ਼ੁਰੂ ਹੋ ਜਾਂਦੇ। ਸੋ ਸਾਡੀ ਨੇਚਰ ਇਹੋ ਜਿਹੀ ਹੈ ਕਿ ਸਾਡੇ ਕੋਲ ਕਿਸੇ ਵੀ ਜਦੋਂ ਕੰਮ ਹੁੰਦਾ, ਅਸੀਂ ਪਲੈਨਿੰਗ ਦੇ ਨਾਲ ਨਹੀਂ ਚੱਲਦੇ, ਅਸੀਂ ਡਾਇਰੈਕਟ ਜਿਹੜਾ ਕਰਨ ਦੇ ਵਿੱਚ ਕੀ ਗਏ ਨੇ, ਟੱਟ ਫਟ ਜਿਹੜੇ ਤਿਆਰ ਰਹਿੰਦੇ ਹਾਂ ਕਿ ਜੋ ਕਰਨਾ ਹੈ ਔਨ the spot ਕਰਨਾ ਹੈ, ਜੋ ਹੋਏਗਾ ਦੇਖਿਆ ਜਾਏਗਾ। ਸਾਡੀ ਮਾਨਸਿਕਤਾ ਇਸ ਤਰੀਕੇ ਦੀ ਹੈ ਕਿ ਅਸੀਂ ਪਲੈਨਿੰਗ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਕਿ ਐਂ ਕਰਾਂਗੇ ਤਾਂ ਐਂ ਹੋ ਜਾਏਗਾ, ਇੰਝ ਕਰਾਂਗੇ, ਉਹ ਚੀਜ਼ ਨਹੀਂ ਹੈ। ਅਸੀਂ ਹਮੇਸ਼ਾ ਤਿਆਰ ਰਹਿੰਦੇ ਹਾਂ ਕਿ ਔਨ ਸਪੋਟ ਅਸੀਂ ਸਭ ਕੁਝ ਕਰਨਾ ਹੈ, ਜੋ ਹੋਏਗਾ ਵੇਖਿਆ ਜਾਏਗਾ। ਸਾਡੀ ਮਾਨਸਿਕਤਾ ਇਹੋ ਜਿਹੀ ਹੈ। ਚੌਥਾ ਆਉਂਦਾ ਸਾਡੇ ਕੋਲ ਕਲਾ ਸਾਧਨਾ। ਹੁਣ ਦੇਖੋ, ਕਲਾ ਸਾਧਨਾ ਜਿਹੜੀ ਹੈ, ਕਹਿੰਦੇ ਇਸ ਦੇ ਉੱਤੇ ਵੀ ਇਸ ਚੀਜ਼ ਨੇ ਜਿਹੜਾ ਹੈਗਾ ਵਾ ਸਾਡੇ ਇੱਕ ਧਿਆਨ ਦਿੱਤਾ ਹੈ, ਇਸ ਦੇ ਉੱਤੇ ਅਸਰ ਪਾਇਆ ਹੈ। ਸਾਡੇ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹੀ ਜਿਹੜੀ ਕਲਾ ਹੈ ਉਹ ਕੀ ਕੀ ਹੈ, ਨਹੀਂ ਵਿਚਰ ਸਕੀ, ਕਿਉਂਕਿ ਸਾਡਾ ਪੂਰਾ ਇੱਕ ਸਰਹੱਦੀ ਸੂਬਾ ਸੀ, ਜਿਸ ਦੇ ਨਾਲ ਕੀ ਹੈਗਾ ਸੀ, ਇਹਦੇ ਉੱਤੇ ਹਮੇਸ਼ਾ ਲੜਾਈਆਂ ਹੁੰਦੀਆਂ ਰਹਿੰਦੀਆਂ ਸੀ। ਜਦੋਂ ਵੀ ਆਉਂਦਾ ਸੀ ਇੱਥੇ, ਜੋ ਵੀ ਕਲਾ ਸੀ, ਜੋ ਵੀ ਉਸ ਸਮੇਂ ਜਿਹੜੀਆਂ ਚੀਜ਼ਾਂ ਸੀ, ਉਹਨਾਂ ਨੂੰ ਕੀ ਹੈਗਾ ਸੀ, ਤਹਿਸ ਨਹਿਸ ਕਰਕੇ ਜਿਹੜੇ ਚਲੇ ਜਾਂਦੇ ਸੀ। ਇਸ ਤਰੀਕੇ ਦੇ ਨਾਲ ਕੀ ਹੈਗਾ ਸੀ ਤੇ ਕਲਾ ਸਾਧਨਾ ਨੂੰ ਜਿਹੜੇ ਪੁੰਗਰਨ ਵਾਸਤੇ ਹਮੇਸ਼ਾ ਸ਼ਾਂਤ ਮਾਹੌਲ ਜਿਹੜਾ ਹੈ ਤੇ ਇੱਕ ਸਟੇਬਲ ਟਾਈਮ ਚਾਹੀਦਾ ਹੁੰਦਾ, ਜਿਹੜਾ ਕਿ ਸਾਨੂੰ ਇੱਥੇ ਨਹੀਂ ਮਿਲ ਸਕਿਆ, ਤੇ ਇਸ ਕਰਕੇ ਜਿਹੜੇ ਕਲਾ ਸਾਧਨਾ ਹੈ ਉਹ ਇੱਥੇ ਇੰਨੀ ਜ਼ਿਆਦਾ ਨਹੀਂ ਸਾਡੇ ਕੋਲ ਉੱਭਰੀ। ਤਾਂ ਕਰਕੇ ਜੋ ਵੀ ਹੈ ਉਹ ਜਿੰਨਾ ਸਾਡੇ ਕੋਲ ਸਾਂਭਿਆ ਗਿਆ, ਉਨਾ ਜਿਹੜਾ ਸਾਡੇ ਕੋਲ ਅੱਗੇ ਮਿਲਦਾ ਹੈਗਾ। ਸੋ ਇਸ ਤੋਂ ਇਲਾਵਾ ਮਾਨਸਿਕਤਾ ਅਸੀਂ ਫਿਰ ਵੀ ਜਿਹੜੀ। ਓਕੇ, ਸੋ ਨੈਕਸਟ ਜਿਹੜਾ ਹੈਗਾ ਸਾਡੇ ਕੋਲ ਸਰਹੱਦੀ ਸੂਬਾ ਮਿਲਦਾ ਹੈ। ਸਰਹੱਦੀ ਸੂਬੇ ਦੇ ਵਿੱਚ ਕੀ ਹੁੰਦਾ ਹੈ ਕਿ ਸਾਡੇ ਜਿਹੜਾ ਸੂਬਾ ਜਿਹੜਾ ਸੀ ਉਹ ਬਿਲਕੁਲ ਸਰਹੱਦ ਦੇ ਕੋਲ ਹੈਗਾ ਸੀ। ਸੋ ਇਸ ਦੇ ਨਾਲ ਨਾਲ ਕੀ ਹੁੰਦਾ ਸੀ ਕਿ ਜਿਹੜਾ ਵੀ ਇੱਥੇ ਆ ਰਿਹਾ ਸੀ ਉਸ ਸਮੇਂ ਤੇ ਉਹ ਕੀ ਹੈ, ਇੱਥੇ ਰੁਕ ਕੇ ਜਾਂਦਾ ਸੀ, ਹਮਲੇ ਕਰਕੇ ਜਾਂਦਾ ਸੀ। ਸੋ ਇਸ ਦੇ ਨਾਲ ਕੀ ਹੈ, ਸਾਡੇ ਸਰਹੱਦ ਦੇ ਕੋਲ ਹੋਣ ਦੇ ਨਾਲ ਨਾਲ ਕੀ ਗਏ, ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਕਲਚਰ ਉਹ ਆਪਣਾ ਇੱਥੇ ਛੱਡ ਕੇ ਗਏ, ਜਿਹੜਾ ਸਾਡੇ ਸੱਭਿਆਚਾਰ ਦੇ ਵਿੱਚ ਮਿਲਦਾ ਗਿਆ ਤੇ ਇੱਕ ਮਿਸ਼ਰਣ ਜਿਹੜਾ ਹੈ ਇਸ ਦਾ ਬਣਦਾ ਗਿਆ। ਨਾਲ ਦੇ ਨਾਲ ਜਿਹੜਾ ਹੈਗਾ ਹੈ, ਇਸ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈਗਾ ਹੈ ਇਹ ਇੱਥੇ ਹੀ ਦੇਖਣ ਨੂੰ ਜਿਹੜਾ ਹੈ ਮਿਲਦਾ ਹੈ। ਅੱਗੇ ਆਏਂਦੇ ਕਿ ਸਾਡੇ ਕੋਲ ਆਰਥਿਕ ਤੌਰ 'ਤੇ ਅਗਰ ਦੇਖਿਆ ਜਾਵੇ ਤਾਂ ਜਿਹੜੇ ਹੁਣ ਭੂਗੋਲਿਕ ਤੱਤ ਹੈਗੇ ਸੀ, ਉਹਨਾਂ ਨੇ ਪੰਜਾਬ ਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਦਿੱਤੀਆਂ, ਅੰਸ਼ ਜਿਹੜੇ ਹੈਗੇ ਸੀ ਉਹ ਪੰਜਾਬ ਨੂੰ ਦਿੱਤੇ ਸੀ। ਤੇ ਭਾਸ਼ਾ ਜਿਹੜੀ ਸੀ ਉਹਨਾਂ ਚੀਜ਼ਾਂ ਨੂੰ ਬਿਆਨ ਕਰਨ ਦੇ ਵਾਸਤੇ ਵਰਤੀ ਜਾਂਦੀ ਸੀ, ਤੇ ਜਿਹੜੀ ਉਸ ਖਿੱਤੇ ਦੀ ਪ੍ਰਗਟਾਓ ਜਿਹੜੀ ਸਮਰੱਥਾ ਹੁੰਦੀ ਸੀ, ਜਾਂ ਫਿਰ ਕਹਿ ਸਕਦੇ ਹੋ ਖਿੱਤੇ ਨੂੰ ਇੱਕ ਸੰਪੰਨ ਬਣਾਉਂਦੀ ਸੀ। ਹੁਣ ਇਹ ਦੇਖੋ, ਹਰ ਇੱਕ ਦੇ ਵਿੱਚ ਕੀ ਗਏ ਕਿ ਆਰਥਿਕਤਾ ਦੇ ਤੌਰ 'ਤੇ ਉਹਨਾਂ ਦੇ ਆਰਥਿਕ ਸਾਧਨ ਜਿਹੜੇ ਨੇ ਹਰ ਇੱਕ ਸੱਭਿਆਚਾਰ, ਹਰ ਇੱਕ ਖੇਤਰ ਦੇ, ਉਹ ਅਲੱਗ ਮੰਨੇ ਜਾਂਦੇ ਨੇ। ਜਿਵੇਂ ਕਿਸੇ ਦਾ ਕੁਛ ਆ ਜਾਂਦਾ ਹੈਗਾ ਵਾ, ਜਿਵੇਂ ਹੁਣ ਸਾਡੇ ਇੱਥੇ ਉਪਜਾਊ ਭੂਮੀ ਹੈ, ਕਈ ਜਗ੍ਹਾ ਦੇ ਉੱਤੇ ਰੇਤੀਲਾ ਇਲਾਕਾ ਆ ਜਾਂਦਾ ਹੈ, ਉੱਥੇ ਹੋਰ ਤਰੀਕੇ ਦੀ ਫਸਲ ਕੀਤੀ ਜਾਂਦੀ ਹੈ।
ਤੇ ਜੇਕਰ ਉੱਥੇ ਨਹੀਂ ਕੀਤੀ ਜਾਂਦੀ ਤਾਂ ਕੀ ਹੈ, ਉਹ ਬੱਕਰੀਆਂ ਵਗੈਰਾ ਇਸ ਤਰ੍ਹਾਂ ਪਾਲ ਕੇ ਜਾਂ ਦੂਸਰੇ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ। ਸੋ ਆਰਥਿਕਤਾ ਵੀ ਕੀ ਹੁੰਦੀ ਹੈ, ਇੱਕ ਮੂਲ ਸੋਮਿਆਂ ਦੇ ਵਿੱਚ ਮਿਲਦੀ ਹੈ ਸਾਨੂੰ ਕਿ ਹਰ ਇੱਕ ਖੇਤਰ ਦਾ ਆਪਣਾ ਵੱਖਰਾ ਆਰਥਿਕਤਾ ਦਾ ਸਾਧਨ ਹੈ ਜਿਸ ਨੂੰ ਉਹ ਯੂਜ਼ ਕਰਦੇ ਨੇ ਕਮਾਉਣ ਦੇ ਵਾਸਤੇ। ਤੇ ਇਹ ਸਾਰੀਆਂ ਚੀਜ਼ਾਂ ਉੱਥੇ ਆਰਥਿਕਤਾ ਜਿਹੜੀ ਆ ਉਹਦੇ ਉੱਥੇ ਉੱਥੋਂ ਦੀਆਂ ਰੁੱਤਾਂ, ਉੱਥੋਂ ਦਾ ਜਿਹੜਾ ਇੱਕ ਮੌਸਮ ਹੈ, ਉਹ ਵੀ ਸਾਨੂੰ ਇੱਕ ਦੇਖਣ ਨੂੰ ਮਿਲਦਾ ਹੈ। ਤੇ ਇਹ ਸਭ ਕੁਝ ਸਾਨੂੰ ਕਿੱਥੇ ਪੜ੍ਹਨ ਨੂੰ ਮਿਲਦਾ? ਸਾਡੇ ਜਿਹੜੇ ਵਾਰਾਂ ਆਉਂਦੀਆਂ, ਸਾਡੀਆਂ ਚੀਜ਼ਾਂ ਆਉਂਦੀਆਂ ਨੇ, ਜਿਹੜੀਆਂ ਦੂਸਰੀਆਂ ਕਹਾਣੀਆਂ ਆਉਂਦੀਆਂ ਨੇ, ਪੁਰਾਣੀਆਂ ਲੋਕ ਕਹਾਣੀਆਂ ਆਉਂਦੀਆਂ ਨੇ ਜਾਂ ਲੋਕ ਗੀਤ ਆ ਜਾਂਦੇ ਹੈਗੇ ਨੇ, ਉਹਨਾਂ ਦੇ ਵਿੱਚ ਸਾਨੂੰ ਇਹ ਸਾਰਾ ਕੁਝ ਜਿਹੜਾ ਹੈਗਾ ਏ ਉਹ ਦੇਖਣ ਨੂੰ ਮਿਲਦਾ ਹੈ। ਠੀਕ ਹੈ, ਅੱਗੇ ਆ ਜਾਂਦਾ ਸਾਡੇ ਕੋਲ ਧਰਤੀ ਦਾ ਉਪਜਾਊ। ਧਰਤੀ ਦਾ ਉਪਜਾਊ ਇਸ ਦੇ ਵਿੱਚ ਕੀ ਦੱਸਿਆ ਹੋਇਆ ਵਾ? ਦੇਖੋ, ਹਰ ਇੱਕ ਖੇਤਰ ਉਪਜਾਊ ਨਹੀਂ ਹੋ ਸਕਦਾ। ਕਿਤੇ ਕੀ ਹੈ ਉਪਜਾਊ ਹੁੰਦਾ ਹੈ ਤੇ ਉੱਥੇ ਇਹ ਕੀ ਹੈ ਉਹਨੂੰ ਵਰ ਹੁੰਦਾ, ਕਿਤੇ ਨਹੀਂ ਹੁੰਦਾ ਤਾਂ ਉੱਥੇ ਸ਼ਰਾਪ ਵਾਲੀ ਇੱਕ ਗੱਲ ਆ ਜਾਂਦੀ ਹੈਗੀ ਹੈ। ਹੁਣ ਇਹ ਵੀ ਹੈਗਾ ਵਾ ਕਿ ਧਰਤੀ ਦਾ ਉਪਜਾਊ ਹੋਣ ਦੇ ਕਾਰਨ ਵੀ ਇਸ ਅੰਦਰ ਜਿਹੜੇ ਖਣਿਜ ਪਦਾਰਥ ਹੁੰਦੇ ਨਾ, ਉਹਨਾਂ ਨੂੰ ਖੋਜ ਕਰਨ ਦੀ ਜਿਹੜੀ ਲੋੜ ਵੀ ਨਹੀਂ ਪੈਂਦੀ ਗੀ, ਤੇ ਜਿਸਦੇ ਕਾਰਨ ਉੱਥੋਂ ਦੀ ਆਰਥਿਕਤਾ ਦੇ ਉੱਤੇ ਵੀ ਜਿਹੜਾ ਹੈਗਾ ਵਾ ਅਸਰ ਪੈਂਦਾ। ਹੁਣ ਦੇਖੋ, ਸਾਡੇ ਇੱਥੇ ਕਈ ਵਾਰ ਬਹੁਤ ਸਾਰੀਆਂ ਚੀਜ਼ਾਂ ਧਰਤੀ ਦੇ ਥੱਲੇ ਭਾਵੇਂ ਲੁਕੀਆਂ ਹੋਣ, ਸਾਨੂੰ ਉਹਨਾਂ ਚੀਜ਼ਾਂ ਦਾ ਨਹੀਂ ਪਤਾ। ਅਸੀਂ ਕੀ ਹੈ, ਸਾਡੇ ਧਰਤੀ ਦਾ ਸਿਰਫ ਉਪਜਾਊ ਹੀ ਸਾਡਾ ਇੱਕ ਮੇਨ ਪੱਖ ਹੈਗਾ, ਅਸੀਂ ਖੇਤੀ ਕਰਦੇ ਹਾਂ, ਉੱਥੋਂ ਹੀ ਸਾਡੇ ਜਿਹੜੇ ਹੈਗੇ ਆ ਕੰਮਕਾਰ ਸਾਡੇ ਜਿਹੜੇ ਕਿਸਾਨ ਇੱਥੇ ਉਹ ਚੱਲਦੇ ਪਏ। ਹੁਣ ਕਈ ਜਗ੍ਹਾ ਦੇ ਉੱਤੇ ਧਰਤੀ ਨਹੀਂ ਉਪਜਾਊ ਹੈ, ਉੱਥੇ ਕੀ ਹੈਗੇ ਨੇ ਉਹ ਹੋਰ ਜਿਹੜੇ ਸਾਧਨ ਦੇ ਥਰੂ, ਤੇ ਕਈ ਵਾਰੀ ਉੱਥੇ ਮਾਈਨਸ ਵਗੈਰਾ ਲੱਗੀਆਂ ਹੁੰਦੀਆਂ ਨੇ, ਕੋਇਲੇ ਦੀ ਖਦਾਨਾਂ ਮਿਲ ਜਾਂਦੀਆਂ ਨੇ, ਉੱਥੇ ਉਹ ਕਰਦੇ ਨੇ ਖੁਦਾਈ ਵਗੈਰਾ ਕਰਕੇ ਉੱਥੋਂ ਉਹਨਾਂ ਨੂੰ ਖਣਿਜ ਵਗੈਰਾ ਮਿਲ ਜਾਂਦੇ ਨੇ। ਸੋ ਧਰਤੀ ਦਾ ਉਪਜਾਊ ਹੋਣਾ ਕਈ ਜਗ੍ਹਾ ਦੇ ਉੱਤੇ ਵਰ ਹੁੰਦਾ ਹੈ, ਕਈ ਜਗ੍ਹਾ ਦੇ ਉੱਤੇ ਸ਼ਰਾਪ ਦੀ ਗੱਲ ਆ ਜਾਂਦੀ ਹੈ, ਜਿਹੜਾ ਵੀ ਇਸ 'ਤੇ ਮੂਲ ਸੋਮੇ ਮਿਲਦੇ ਨੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸਾਡੇ ਲਿਖੀਆਂ ਗਈਆਂ ਨੇ ਪਹਿਲੋਂ, ਇਹਨਾਂ ਦੇ ਨਾਲ ਰਿਲੇਟਡ ਸਾਰੇ ਕਹਾਣੀਆਂ ਨੇ, ਗੀਤ ਹੈ, ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਸਾਰੇ ਹੋਰ ਟੋਪਿਕ ਹੈ, ਤੇ ਇਹ ਸਾਰੇ ਸਾਨੂੰ ਸੱਭਿਆਚਾਰ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਅੱਗੇ ਆਉਂਦੇ ਹੈਗੇ ਨੇ ਤੇ ਇਹ ਸਾਰੇ ਸਥਾਨਕ ਸੋਮੇ ਸੀ ਜਿਹੜੇ ਕਿ ਇੱਕ ਮੂਲ ਸੋਮਿਆਂ ਦੇ ਵਿੱਚ ਗਿਣੇ ਜਾਂਦੇ ਨੇ, ਜਿਨ੍ਹਾਂ ਨੇ ਕੀ ਕਹੇ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਿਤ ਕਰਨ ਦੇ ਵਿੱਚ ਹਿੱਸਾ ਪਾਇਆ ਸੀ। ਨੈਕਸਟ ਸਾਡੇ ਕੋਲ ਆ ਜਾਂਦੇ ਹੈਗੇ ਨੇ ਇਸ ਦੇ ਵਿੱਚ ਭਾਰਤੀ। ਭਾਰਤੀ ਸੋਮੇ ਜਿਹੜੇ ਹੁੰਦੇ ਨੇ ਸਥਾਨਕ ਨਹੀਂ ਹੁੰਦੇ, ਮਤਲਬ ਜਿਵੇਂ ਸਾਡੇ ਆਪਣੇ ਏਰੀਏ ਤੋਂ ਬਾਹਰ ਪੂਰੇ ਆਲ ਓਵਰ ਜਿਹੜੇ ਹੈਗੇ ਵਾ ਭਾਰਤ ਦੇ ਵਿੱਚ ਜਿਵੇਂ ਮਿਲਦੇ ਨੇ। ਹੁਣ ਦੇਖੋ, ਸਾਰੇ ਹੀ ਜਿਵੇਂ ਵੇਦ, ਉਪਨਿਸ਼ਦ, ਇਹ ਜਿਹੜੇ ਹੈਗੇ ਸੀ ਪੰਜਾਬ ਦੀ ਧਰਤੀ ਦੇ ਉੱਤੇ ਨਹੀਂ ਰਚੇ ਗਏ, ਕਿਤੇ ਕੁਛ ਰਚਿਆ ਗਿਆ, ਕਿਤੇ ਕੁਛ ਰਚਿਆ ਗਿਆ, ਪਰ ਤਾਂ ਵੀ ਕੀ ਹੈਗਾ ਸੀ, ਪੰਜਾਬੀ ਉਹਨਾਂ ਦੇ ਵਿੱਚੋਂ ਨਿਕਲ ਕੇ ਜ਼ਰੂਰ ਆਈ ਹੈ। ਠੀਕ ਹੈ, ਇਹ ਤੁਸੀਂ ਵੀ ਜਿਹੜਾ ਦੇਖਿਆ ਹੋਏਗਾ। ਸੋ ਕਹਿੰਦੇ ਇਹ ਚੀਜ਼ ਕੀ ਹੈ ਕਿ ਹੌਲੀ ਹੌਲੀ ਜਿਹੜੀ ਹੈਗੀ ਆ ਭਾਰਤ ਜਦੋਂ ਇੱਕ ਸੰਪੰਨ ਹੋਇਆ, ਉਹਨਾਂ ਦੇ ਵਿੱਚੋਂ ਜਿਹੜੀ ਹੈਗੀ ਸੀ ਵੱਖ ਵੱਖ ਭਾਸ਼ਾਵਾਂ ਜਿਹੜੀਆਂ ਨਿਕਲੀਆਂ, ਅੱਗੋਂ ਉਹਨਾਂ ਦਾ ਟਾਈਮ ਚੇਂਜ ਹੁੰਦਾ ਗਿਆ, ਉਹਨਾਂ ਦੇ ਵਿੱਚੋਂ ਜਿਹੜਾ ਹੈਗਾ ਵਾ ਬਹੁਤ ਕੁਝ ਰਚਿਆ ਗਿਆ। ਪਹਿਲਾਂ ਪਿਛਲੀ ਲੈਂਗੁਏਜ ਦੇ ਵਿੱਚੋਂ ਉਹ ਅੱਗੇ ਕਨਵਰਟ ਹੋ ਕੇ ਜਿਹੜੀ ਹੈ ਹਰ ਇੱਕ ਖੇਤਰ ਦੇ ਵਿੱਚੋਂ ਜਿਹੜੀ ਹੈਗੀ ਆ ਉੱਥੋਂ ਪੰਜਾਬੀ ਜਿਵੇਂ ਨਿਕਲੀ ਹੈ ਪਰਿਵਾਰ ਦੇ ਵਿੱਚੋਂ, ਹੋਰ ਵੀ ਅਲੱਗ ਭਾਸ਼ਾਵਾਂ ਜਿਹੜੀਆਂ ਹੈਗੀਆਂ ਸੀ ਉਹਦੇ ਵਿੱਚੋਂ ਜਿਹੜੀਆਂ ਨਿਕਲੀਆਂ ਹੋਣਗੀਆਂ। ਸੋ ਕੀ ਹੈਗਾ ਵਾ ਕਿ ਹੌਲੀ ਹੌਲੀ ਇਹ ਚੀਜ਼ਾਂ ਜਿਹੜੀਆਂ ਨੇ ਅੱਗੇ ਬਣੀਆਂ ਨੇ, ਬਟ ਮੇਨ ਸਾਡਾ ਕੀ ਹੈਗਾ ਸੀ, ਭਾਰਤੀ ਇੱਕ ਖੇਤਰ ਸੀ ਪੂਰਾ, ਉਹਨਾਂ ਦੇ ਵਿੱਚੋਂ ਨਿਕਲ ਕੇ ਪੰਜਾਬੀ ਸੱਭਿਆਚਾਰ ਨੇ ਜਿਹੜੇ ਹੈਗੇ ਸੀ ਉੱਥੋਂ ਲੈ ਕੇ ਆਪਣੇ ਇੱਧਰ ਜਿਹੜਾ ਹੈਗਾ ਸੀ ਉਹ ਐਡ ਕੀਤਾ ਹੈ। ਸੋ ਮੇਨ ਜੇਕਰ ਆ ਜਾਂਦਾ ਹੈਗਾ ਵਾ ਸਾਡੇ ਕੋਲ ਭਾਰਤੀ ਸੀ, ਉੱਥੋਂ ਹੀ ਅਸੀਂ ਬਹੁਤ ਕੁਝ ਆਪਣੇ ਪੰਜਾਬੀ ਕਲਚਰ ਦੇ ਵਿੱਚ ਐਡ ਕੀਤਾ ਹੈ, ਇਹ ਆ ਜਾਂਦਾ ਇਸ ਦੇ ਵਿੱਚ। ਨਾਲ ਦੇ ਨਾਲ ਜਿਵੇਂ ਹੁਣ ਬਨਾਰਸ ਦੀ ਜੇਕਰ ਗੱਲ ਕਰ ਲਈਏ, ਠੀਕ ਹੈ, ਕਬੀਰ ਜੀ ਜਿਹੜੇ ਹੈਗੇ ਸੀ, ਜੇ ਪੰਜਾਬ ਵਾਸਤੇ ਉਹਨਾਂ ਨੇ ਕੀ ਹੈਗਾ ਸੀ ਬਹੁਤ ਕੁਝ ਰਚਿਆ ਸੀ, ਪੰਜਾਬੀ ਦੇ ਵਿੱਚ ਹੀ ਰਚਿਆ, ਤੇ ਕੀ ਹੈਗਾ ਸੀ ਹੈ ਤਾਂ ਆਲ ਓਵਰ ਵਰਲਡ ਦੇ ਵਿੱਚ ਜਾਂ ਆਲ ਓਵਰ ਜਿਹੜਾ ਹੈਗਾ ਵਾ ਭਾਰਤ ਦੇ ਵਿੱਚ ਉਹ ਜਾਣੇ ਜਾਂਦੇ ਸੀ, ਬਟ ਕੀ ਹੈਗਾ ਸੀ ਉਹਨਾਂ ਨੇ ਪੰਜਾਬੀ ਦੇ ਵਿੱਚ ਵੀ ਬਹੁਤ ਕੁਝ ਰਚਿਆ ਸੀ। ਸੋ ਇਹੋ ਚੀਜ਼ ਆਉਂਦੀ ਹੈ ਕਿ ਹੈ ਤਾਂ ਉਹ ਇੱਕ ਭਾਰਤ ਦਾ ਇੱਕ ਕਹਿ ਸਕਦੇ ਹੋ ਅੰਸ਼, ਬਟ ਨਾਲ ਦੇ ਨਾਲ ਉਹਨਾਂ ਨੇ ਸਾਨੂੰ ਪੰਜਾਬੀ ਦੇ ਵਿੱਚ ਵੀ ਬਹੁਤ ਕੁਝ ਜਿਹੜਾ ਦਿੱਤਾ ਸੀ। ਸੋ ਇਹ ਚੀਜ਼ ਹੈਗੀ ਹੈ ਕਿ ਅਸੀਂ ਭਾਰਤ ਯਾਨੀ ਕਿ ਜਿਹਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਸਾਡੇ ਕੋਲ ਇੱਕ ਆ ਜਾਂਦੇ ਹੈਗੇ ਨੇ ਵਿਦਵਾਨ ਆ ਜਾਂਦੇ ਨੇ, ਉਹਨਾਂ ਨੇ ਇੱਕ ਭਾਰਤ ਵਾਸਤੇ ਵੀ ਬਹੁਤ ਕੁਝ ਰਚਿਆ, ਨਾਲ ਦੇ ਨਾਲ ਉਹਨਾਂ ਨੇ ਪੰਜਾਬੀ ਦੇ ਵਾਸਤੇ ਵੀ ਬਹੁਤ ਕੁਝ ਜਿਹੜਾ ਕੀਤਾ ਸੀ, ਤੇ ਉੱਥੋਂ ਅਸੀਂ ਬਹੁਤ ਕੁਝ ਅਸੀਂ ਆਪਣੇ ਪੰਜਾਬੀ ਸੱਭਿਆਚਾਰ ਦੇ ਵਿੱਚ ਐਡ ਕੀਤਾ ਹੈ। ਨੈਕਸਟ ਆ ਜਾਂਦਾ ਸਾਡੇ ਕੋਲ ਵਿਦੇਸ਼ੀ ਸੋਮੇ। ਵਿਦੇਸ਼ੀ ਸੋਮੇ ਜਿਹੜੇ ਹੁੰਦੇ ਨੇ ਅੰਸ਼ ਪਸਾਰ, ਜਿਵੇਂ ਅਸੀਂ ਪਿੱਛੇ ਵੀ ਪੜ੍ਹੇ ਸੀ ਇਹ ਵਾਲੇ, ਜਿਹਨੂੰ ਅਸੀਂ ਸੱਭਿਆਚਾਰੀਕਰਨ ਦਾ ਨਾਮ ਦਿੰਦੇ ਹਾਂ, ਮਤਲਬ ਕਿ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸੱਭਿਆਚਾਰ ਤੋਂ ਕੁਛ ਨਾ ਕੁਛ ਅਸੀਂ ਗ੍ਰਹਿਣ ਕੀਤਾ। ਜਿਵੇਂ ਵਿਦੇਸ਼ੀ ਸੋਮੇ ਜਿਵੇਂ ਆਏ ਹੈਗੇ ਨੇ, ਹੁਣ ਵਿਦੇਸ਼ੀ ਸੋਮੇ ਉਹੀ ਆਉਂਦੇ ਹੈਗੇ ਨੇ, ਪਹਿਲਾਂ ਤਾਂ ਉਹ ਸੀ ਜਿਹੜੇ ਸਾਡੇ ਕੋਲ ਇੱਥੇ ਹਮਲੇ ਕਰਦੇ ਸੀ, ਉਹਨਾਂ ਤੋਂ ਲਿਆ ਅਸੀਂ ਬਹੁਤ ਕੁਛ, ਉਹਨਾਂ ਦੇ ਕਲਚਰ ਤੋਂ ਅਸੀਂ ਬਹੁਤ ਕੁਝ ਆਪਣੇ ਕਲਚਰ ਦੇ ਵਿੱਚ ਐਡ ਕੀਤਾ। ਬਟ ਇਹ ਵੀ ਹੈਗਾ ਵਾ ਸਾਡੇ ਅਸੀਂ ਵਿਦੇਸ਼ਾਂ ਤੋਂ ਵੀ ਬਹੁਤ ਕੁਝ ਗ੍ਰਹਿਣ ਕੀਤਾ ਹੈ। ਹੁਣ ਸਾਡੇ ਅਗਰ ਰੂਪ ਦੇਖ ਲਓ, ਸਾਡੇ ਲਿਖਣ ਦੇ ਰੂਪ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚੋਂ ਜਿਵੇਂ ਨਾਵਲ ਨਾਟਕ ਹੈਗੇ ਆ, ਸਾਨੂੰ ਅਸੀਂ ਕਿੱਥੋਂ ਲਏ ਨੇ, ਇਹ ਸਾਡੇ ਉੱਧਰੋਂ ਹੀ ਉਹਨਾਂ ਨੂੰ ਅਸੀਂ ਅਡੋਪਟ ਕੀਤਾ ਹੈਗਾ, ਉੱਥੋਂ ਹੀ ਅਸੀਂ ਇਹ ਲੈ ਕੇ ਸਾਡੇ ਇੱਥੇ ਰਚੇ ਨੇ। ਸੋ ਵਿਦੇਸ਼ੀ ਜਿਹੜੇ ਸੋਮੇ ਕਈ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੇ ਸਾਡੇ ਇੱਥੋਂ ਦੇ ਸੱਭਿਆਚਾਰ ਦੇ ਵਿੱਚ ਵੀ ਆਪਣਾ ਜਿਹੜਾ ਇੱਕ ਹਿੱਸਾ ਪਾਇਆ ਸੀ, ਕਿਉਂਕਿ ਦੇਖੋ ਹਰ ਸੱਭਿਆਚਾਰ ਇਕੱਲਾ ਨਹੀਂ ਹੁੰਦਾ, ਕੁਛ ਨਾ ਕੁਛ ਉਹ ਇੱਧਰੋਂ ਉੱਧਰੋਂ ਜ਼ਰੂਰ ਫੜਦਾ ਹੀ ਫੜਦਾ ਹੈ। ਅਤੇ ਕਈ ਇੱਕ ਇਹੋ ਜਿਹਾ ਹੋ ਜਾਂਦਾ ਕਿ ਸਾਡੇ ਕਈ ਰੀਤੀ ਰਿਵਾਜ, ਕਈ ਇਹੋ ਜਿਹੀ ਚੀਜ਼ਾਂ ਨੇ ਜਿਹੜੀਆਂ ਕਿ ਦੂਜਿਆਂ ਦੇ ਨਾਲ ਜਿਹੜੀਆਂ ਮਿਲ ਜਾਂਦੀਆਂ ਨੇ, ਅਤੇ ਕਈ ਵਾਰੀ ਇਹ ਵੀ ਹੁੰਦਾ ਕਿ ਦੂਜਿਆਂ ਦੇ ਨਾਲ ਉਹ ਨਹੀਂ ਮਿਲਦੀਆਂ ਹੈਗੀਆਂ, ਠੀਕ ਹੈ।
ਸੋ ਇਹ ਵੀ ਆ ਜਾਂਦਾ ਹੈਗਾ ਵਾ ਸਾਡੇ ਕੋਲ। ਤੇ ਨੈਕਸਟ, ਜਿਵੇਂ ਅਸੀਂ ਸ਼ੁਰੂਆਤ ਤੋਂ ਵੇਖਿਆ ਸੀ ਕਿ ਆਰੀਆ ਇੱਥੇ ਆਏ ਸੀ, ਉਹਨਾਂ ਨੇ ਇੱਥੇ ਕਲਚਰ ਦੇ ਉੱਤੇ ਬਹੁਤ ਕੁਝ ਦੇ ਕੇ ਗਏ। ਨਾਲ ਦੇ ਨਾਲ ਹੋਰ ਉਸ ਤੋਂ ਅੱਗੇ ਜਿਹੜੇ ਆਉਂਦੇ ਗਏ, ਉਹਨਾਂ ਨੇ ਇੱਥੇ ਰਚਿਆ ਸੀ ਬਹੁਤ ਕੁਝ। ਵਿਦੇਸ਼ੀ ਸੋਮੇ ਹੀ ਸੀ, ਤਾਂ ਹੌਲੀ ਹੌਲੀ ਉਹਨਾਂ ਦਾ ਪਤਨ ਵੀ ਹੋਇਆ। ਉਸ ਤੋਂ ਬਾਅਦ ਜਿਵੇਂ ਬਰਤਾਨੀ ਸਾਮਰਾਜ ਆਇਆ ਸਾਡੇ ਇੱਥੇ, ਅੰਗਰੇਜ਼ ਆਏ, ਕਿੰਨਾ ਕੁਛ ਉਹਨਾਂ ਨੇ ਸਾਨੂੰ ਦਿੱਤਾ, ਸਾਨੂੰ ਸਮਝ ਇੱਕ ਦਿੱਤੀ ਸੀ। ਬਟ ਕੀ ਗਏ ਸੀ, ਨਾਲ ਦੇ ਨਾਲ ਸਾਨੂੰ ਲੁੱਟ ਕੇ ਵੀ ਗਏ ਸੀ, ਬਟ ਸਮਝ ਸਾਨੂੰ ਉਹਨਾਂ ਨੇ ਪੂਰੀ ਦੇ ਦਿੱਤੀ ਸੀ ਕਿ ਅਸੀਂ ਇਹ ਚੀਜ਼ਾਂ ਕਰ ਸਕਦੇ ਹਾਂ, ਇਹ ਚੀਜ਼ਾਂ ਨਹੀਂ ਕਰ ਸਕਦੇ। ਤੇ ਅਸੀਂ ਉਹਨਾਂ ਨੂੰ ਅੱਜ ਤੱਕ ਉਹ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਿਆ ਹੈ, ਆਪਣੀ ਲਾਈਫ ਦਾ ਇੱਕ ਹਿੱਸਾ ਬਣਾ ਲਿਆ ਹੈ। ਸੋ ਵਿਦੇਸ਼ੀ ਸੋਮੇ ਇਹ ਨੇ ਜਿਨ੍ਹਾਂ ਨੇ ਸਾਡੇ ਕੀ ਹੈ ਸੱਭਿਆਚਾਰ ਦੇ ਵਿੱਚ ਆਪਣਾ ਜਿਹੜਾ ਹੈਗਾ ਸੀ ਇੱਕ ਹਿੱਸਾ ਪਾਇਆ ਸੀ, ਠੀਕ ਹੈ। ਹੁਣ ਦੇਖੋ, ਇਹ ਤਿੰਨੇ ਜਿਹੜੇ ਹੈਗੇ ਸੀ ਸਾਡੇ ਕੋਲ ਕੀ ਮਿਲਦੇ ਨੇ, ਤਿੰਨੇ ਇਹ ਸਾਡੇ ਸੋਮੇ ਸੀ ਜਿਨ੍ਹਾਂ ਨੇ ਸਾਡੇ ਵਾਸਤੇ ਕੰਮ ਕੀਤਾ। ਤੇ ਇਹ ਜਿੰਨੇ ਵੀ ਸੋਮੇ ਸੀ ਸਥਾਨਕ ਇੱਧਰ ਦੇ ਭਾਰਤੀ, ਜਿਹੜੇ ਪੂਰੇ ਸਾਡੇ ਭਾਰਤ ਦੇ ਵਿੱਚ ਸੀ, ਬਟ ਨਾਲ ਦੇ ਨਾਲ ਉਹਨਾਂ ਨੇ ਪੰਜਾਬੀ ਦੇ ਵਿੱਚ ਕੁਝ ਲਿਖਿਆ, ਪੰਜਾਬੀ ਸੱਭਿਆਚਾਰ ਦੇ ਵਿੱਚ ਹੱਥ ਅਜ਼ਮਾਇਆ, ਚਾਹੇ ਉਹ ਕਈ ਵਿਦਵਾਨ ਸੀ, ਚਾਹੇ ਉਹਨਾਂ ਨੇ ਗੀਤਾਂ ਦੇ ਰਾਹੀਂ, ਚਾਹੇ ਉਹਨਾਂ ਨੇ ਦੋਹਿਆਂ ਦੇ ਰਾਹੀਂ ਜਾਂ ਫਿਰ ਕਹਾਣੀਆਂ ਦੇ ਰਾਹੀਂ। ਇਸ ਤੋਂ ਇਲਾਵਾ ਵਿਦੇਸ਼ੀ ਸੋਮੇ ਉਹ ਆ ਜਾਂਦੇ ਨੇ ਜਿਸ ਨੂੰ ਅਸੀਂ ਸੱਭਿਆਚਾਰੀਕਰਨ ਦਾ ਨਾਮ ਦੇ ਦਿੱਤਾ ਹੈ, ਮਤਲਬ ਕਿ ਅਸੀਂ ਬਾਹਰੀ ਕਲਚਰ ਤੋਂ ਪੰਜਾਬੀ ਦੇ ਵਿੱਚ ਇੱਧਰ ਬਹੁਤ ਕੁਛ ਜਿਹੜਾ ਸ਼ਾਮਿਲ ਕੀਤਾ ਸੀ। ਸੋ ਇਹ ਮੂਲ ਸੋਮੇ ਸੀ। ਇਸ ਤੋਂ ਪਹਿਲਾਂ ਅਸੀਂ ਜਿਹੜਾ ਪੜ੍ਹਿਆ ਸੀ ਪੰਜਾਬ ਦੀ ਜਿਹੜੀ ਭੂਗੋਲਿਕ ਰੂਪਰੇਖਾ ਜਿਵੇਂ ਆ ਕਿਵੇਂ ਬਣਦੀ ਹੈ ਤੇ ਉਹਨਾਂ ਦੇ ਵਿੱਚ ਕੀ ਕੀ ਚੀਜ਼ਾਂ ਜਿਹੜੀਆਂ ਮਹੱਤਵਪੂਰਨ ਨੇ। ਇੱਕ ਭੂਗੋਲਿਕ ਉਹਨਾਂ ਦੀ ਹੱਦਬੰਦੀ ਸੀ, ਵਿਸ਼ਾਲ ਚੌਗਿਰਦੇ ਦੇ ਵਿੱਚ ਭੂਗੋਲਿਕ ਸਥਿਤੀ, ਮਤਲਬ ਸਾਡੀਆਂ ਇੱਕ ਹੱਦਬੰਦੀ ਜੇਕਰ ਨਿਸ਼ਚਿਤ ਕਰ ਦਿੱਤੀ ਹੈ, ਜੇਕਰ ਇਹ ਪੰਜਾਬ ਹੈਗਾ ਏ ਤੇ ਤਾਂ ਵੀ ਪੰਜਾਬ ਦੇ ਵਿੱਚ ਕੀ ਗਏ ਸਾਡੀ ਆਪਣੀ ਬਹੁਤ ਵੰਨ ਸੁਵੰਨਤਾ ਜਿਹੜੀ ਆ ਉਹ ਮਿਲਦੀ ਪਈ ਹੈ। ਤੇ ਪ੍ਰਕਿਰਤਿਕ ਹਾਲਾਤਾਂ ਵੀ ਆ ਜਾਂਦੀਆਂ ਨੇ ਕਿ ਜਿਹੜੀਆਂ ਇੱਕ ਭੂਗੋਲਿਕ ਰੂਪਰੇਖਾ ਨੂੰ ਸਹੀ ਜਾਂ ਫਿਰ ਦੱਸਣ ਦੇ ਵਿੱਚ ਇਹਨਾਂ ਦਾ ਰੋਲ ਹੁੰਦਾ ਹੈ। ਤੇ ਇਹ ਸਾਰੇ ਅਸੀਂ ਅੱਜ ਪੜ੍ਹਿਆ ਨੇ ਟੌਪਿਕ। ਇਸ ਤੋਂ ਬਾਅਦ ਜਿਹੜਾ ਨੈਕਸਟ ਟੌਪਿਕ ਹੈ ਸਾਡਾ, ਮੈਂ ਪਹਿਲਾਂ ਦੱਸ ਦਿੰਦੀ ਹਾਂ। ਓਕੇ, ਸੋ ਅਸੀਂ ਜਿਹੜਾ ਹੈਗਾ ਸੀ ਪੰਜਾਬੀ ਸੱਭਿਆਚਾਰ ਦੀ ਜਿਹੜੀ ਇੱਕ ਲੱਛਣ ਪਹਿਲਾਂ ਅਸੀਂ ਪੜਾਂਗੇ ਥੋੜ੍ਹੇ ਜਿਹੇ, ਨਾਲ ਦੇ ਨਾਲ ਅਸੀਂ ਇੱਥੋਂ ਦੀ ਜਿਹੜੀ ਕਦਰ ਪ੍ਰਣਾਲੀ ਆ, I think ਪਹਿਲਾਂ ਵੀ ਮੈਂ ਟੌਪਿਕ ਪੜ੍ਹਾਇਆ ਸੀ, ਬਟ ਫਿਰ ਵੀ ਥੋੜ੍ਹਾ ਜਿਹਾ ਵੇਖ ਲੈਂਦੇ ਹਾਂ। ਮੈਂ ਇਹਨਾਂ ਦੇ ਵਿੱਚੋਂ ਵੀ ਇੱਕ ਟੌਪਿਕ ਪੜ੍ਹਾਇਆ ਸੀ, ਬਟ ਨਹੀਂ ਤਾਂ ਵੀ ਫਿਰ ਅਸੀਂ ਵੇਖ ਲੈਂਦੇ ਹਾਂ ਕੀ ਹੈ ਕੀ ਨਹੀਂ। ਤੇ ਇਹ ਸਾਡਾ ਨੈਕਸਟ ਟੌਪਿਕ ਹੋਏਗਾ। ਤੇ ਹੋਰ ਅਗਰ ਕੋਈ ਟੌਪਿਕ ਸਮਝਣਾ ਹੋਵੇ ਜਿਹੜਾ ਅਗਰ ਕਿਸੇ ਨੇ, ਤੇ ਜ਼ਰੂਰ ਮੈਨੂੰ ਪੁੱਛ ਸਕਦੇ ਹੋ, ਮੈਂ ਜ਼ਰੂਰ ਜਿਹੜਾ ਹੈ ਉਹਨਾਂ ਨੂੰ ਸਮਝਾਉਂਗੀ। ਓਕੇ ਜੀ, thank you, bye bye.